ਆਹ 4 ਮਹੀਨਿਆਂ ਦੀ ਗੱਭਣ ਆ ਗਈ ਹੈਗੀ। ਆਹ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਵੱਛੀ ਆ ਗਈ। ਲੈ ਪ੍ਰਿੰਟ ਪ੍ਰਿੰਟ ਦੇਖ ਲਓ।
ਥੱਲੇ ਝੋਲੀ ਝਾਲੀ ਦੇਖ ਬਾਈ, ਕਿੰਨੀ ਟੌਪ ਦੀ ਆ ਵੱਛੀ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਆਂਗੇ। ਬਾਈ ਹੈਪੀ ਕੋਲੇ ਨਾ ਮਿੱਤਰੋ ਤੁਹਾਨੂੰ ਅੱਜ ਨਾ ਆਪਾਂ ਗੱਬਣਾਂ ਵੱਛੀਆਂ ਦਿਖਾ ਦਾਂਗੇ ਤੇ ਵੱਛੀਆਂ ਵੀ ਜਿਹੜੀਆਂ ਹੈਗੀਆਂ ਨਾ ਪੂਰੀਆਂ ਬੇਲ ਵਾਲੀਆਂ ਤੇ ਸੋਹਣੀਆਂ ਸੁਨੱਖੀਆਂ ਨੇ। ਕੱਲੀ ਕੱਲੀ ਤੇ ਨਾ ਇੱਕ ਵਾਰੀ ਤੁਸੀਂ ਨਾ ਨਿਗਾਹ ਮਾਰ ਲਓ। ਇਹ ਵੱਛੀਆਂ ਮਿੱਤਰੋ ਨਾ 3.5 ਤੋਂ ਤੇ 4.5 ਮਹੀਨਿਆਂ ਦੇ ਵਿੱਚ ਵਿੱਚ ਇਹ ਗੱਭਣਾਂ ਨੇ। ਕੱਲੀ ਕੱਲੀ ਵੱਛੀ ਮੈਂ ਨਾ ਤੁਹਾਨੂੰ ਤੋਰ ਕੇ ਦਿਖਾਊਂਗਾ ਤੇ ਇਧਰਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਾਂਗੇ ਜਰਸੀ ਵੱਛੀਆਂ ਵੀ। ਇਹ ਮਿੱਤਰੋ ਨਾ ਜਿਹੜੀਆਂ ਹੈਗੀਆਂ ਪਹਿਲੀਆਂ ਚਾਰ ਤਾਂ ਹੈਗੀਆਂ ਕਨਫਰਮ ਗੱਬਣਾਂ ਚੈੱਕ ਪਾਸ ਤੇ ਪੰਜਵੇਂ ਨੰਬਰ ਦੇ ਉੱਤੇ ਆ ਗਈ ਮਿੱਤਰੋ, ਇਹਦੇ ਟੀਕਾ ਲੱਗਿਆ ਹੋਇਆ। ਤੇ ਇਧਰਲੇ ਪਾਸੇ ਨਾ ਇੱਕ ਤਿੰਨ ਛੋਟੀਆਂ ਵੱਛੀਆਂ ਆ ਗਈਆਂ ਜਰਨਾ। ਇਹ ਛੋਟੀਆਂ ਵੱਛੀਆਂ ਵੀ ਜਿਹੜੀਆਂ ਹੈਗੀਆਂ ਪੂਰੀਆਂ ਸੋਹਣੀਆਂ ਸੁਨੱਖੀਆਂ ਨੇ। ਤੇ ਆਹ ਜਿਵੇਂ ਐਂਡ ਤੇ ਨਾ ਦੋ ਨਗੀਨੇ ਜਮਾ ਇੱਕੋ ਜਿਹੇ ਆ ਗਏ, ਬੱਬੂ ਗੋਸ਼ੇ ਜੇ, ਛੋਟੀਆਂ ਛੋਟੀਆਂ ਵੱਛੀਆਂ ਯਾਰ। ਤੇ ਬਰੀਡ ਵਾਲਾ ਪੱਖ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਜਰੂਰ, ਤੇ ਰੇਟ ਕਿਵੇਂ ਲੱਗੇ ਦੱਸਿਓ। ਤੇ ਆਜੋ ਆਪਾਂ ਕਰਾਂਗੇ ਬਾਈ ਹੈਪੀ ਨਾਲ ਗੱਲਬਾਤ। ਤੇ ਬਾਈ ਹੈਪੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਆ?
ਬਹੁਤ ਵਧੀਆ ਬਾਈ ਰਮਨ।
ਚੜ੍ਹਦੀ ਕਲਾ?
ਹਾਂ ਬਾਈ, ਹਾਂ ਹਾਂ।
ਤੇ ਹੈਪੀ ਫਿਰ ਆਪਣਾ ਪਿੰਡ ਕਿੱਥੇ ਰਹਿ ਗਿਆ?
ਪਿੰਡ ਪਿੱਥੋਂ ਬਾਈ, ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ 40 ਕਿਲੋਮੀਟਰ ਆ, ਰਾਮਪੁਰਾ ਫੂਲ ਤੋਂ 5 ਕਿਲੋਮੀਟਰ ਆ।
ਅੱਜ ਤਾਂ ਫਿਰ ਜਮਾ ਸਿਰਾ ਕਰੀ ਬੈਠੇ।
ਹਾਂ ਬਾਈ, ਹਾਂ।
ਜਿੰਨੀਆਂ ਕੁ ਵੱਛੀਆਂ ਹੈਗੀਆਂ ਹੈ ਸੋਹਣੀਆਂ।
ਹਾਂ ਬਾਈ, ਹਾਂ ਹਾਂ। ਚਾਰ ਗੱਬਣਾਂ ਨੇ ਬਾਈ, ਇੱਕ ਦੇ ਸੀਮਨ ਲੱਗਿਆ ਹੋਇਆ, 32 33 ਦਿਨ ਹੋ ਗਏ ਅੱਜ।
ਅੱਛਾ।
ਹਾਂ ਬਾਈ।
ਅੱਛਾ ਹੈਪੀ, ਮੈਨੂੰ ਐਂ ਦੱਸ, ਜਿਹੜੀਆਂ ਤੇਰੀਆਂ ਇਹ ਵੱਛੀਆਂ, ਯਾਰ ਮੈਂ ਪੁੱਛ ਸਕਦਾ ਵੀ ਕਿੱਥੋਂ ਲੈ ਕੇ ਆਏ?
ਹਾਂ ਬਾਈ। ਹਾਂ ਬਾਈ, ਪੁੱਛੋ।
ਦੱਸੋ ਕਿੱਥੋਂ ਲੈ ਕੇ ਆਏ ਫਿਰ?
ਇਹ ਬਾਈ ਆਪਾਂ ਇਕੱਲੀ ਵੱਛੀ ਨਹੀਂ ਲੈਂਦੇ, ਡੇਅਰੀਆਂ ਚੋਂ ਮੰਨ ਲਓ, ਫਾਰਮਾਂ ਚੋਂ ਮੰਨ ਲਓ।
ਠੀਕ ਹੈ।
ਹਾਂ, ਜਿਹਦੇ ਕੋਲ 25 30 ਗਾਂਆਂ ਰੱਖੀਆਂ ਜਾਂ ਕੋਈ 100 200 ਗਾਂ ਰੱਖੀ, ਉੱਥੋਂ ਲੈਂਦੇ ਆਪਾਂ।
ਯਾਰ ਨਾ ਹਰ ਵਾਰੀ ਨਾ ਮੈਨੂੰ ਮਤਲਬ ਕਈ ਵਾਰੀ ਭੁਲੇਖਾ ਰਹਿ ਜਾਂਦਾ ਵੀ ਜੇ ਕਿਸੇ ਨੇ ਵੇਚਣੀਆਂ ਵੱਛੀਆਂ ਤੇਰੇ ਨਾਲ
ਹਾਂ ਬਾਈ, ਹਾਂ, ਆਪਣਾ ਨੰਬਰ ਚੱਲਦਾ ਹੁੰਦਾ ਵੀਡੀਓ ਤੇ, ਚੱਕ ਕੇ ਅਗਲਾ ਫੋਨ ਕਰ ਲੇ।
ਫੋਨ ਕਰ
ਆਪਾਂ ਲੈਂਦੇ ਆ, ਵੀਡੀਓ ਤੋਂ ਬਹੁਤ ਆਪਣਾ ਫੋਨ ਲਾਉਂਦੇ ਆ ਬਾਈ।
ਠੀਕ ਹੈ।
ਹਾਂ ਹਾਂ।
ਤੇ ਫਿਰ ਆਪਾਂ ਕਿਹੜੇ ਪਾਸੋਂ ਸ਼ੁਰੂ ਚੱਲ ਫਿਰ ਕਰਾਂ।
ਇੱਧਰੋਂ ਸਟਾਰਟ ਕਰਾਂਗੇ
ਲੈ ਵੀ ਮਿੱਤਰੋ, ਆਹ ਪਹਿਲੇ ਨੰਬਰ ਵਾਲੀ ਵੱਛੀ ਜਿਹੜੀ ਆ ਗਈ, ਇਹ ਵੱਛੀ ਦੱਸ ਮੈਨੂੰ ਹੈਪੀ ਵੀ ਕਿੰਨੇ ਚਿਰ ਦੀ ਹੈ?
ਇਹ 3.5 ਮਹੀਨੇ ਦੀ ਗੱਭਣ ਆ ਬਾਈ। ਅੱਛਾ। ਖੀਰੀ ਮੂੰਹੋਂ ਆ ਬਾਈ, 20 ਕੁ ਮਹੀਨਿਆਂ ਦੀ ਵੱਛੀ ਆ, 19 20 ਮਹੀਨਿਆਂ ਦੀ।
ਅੱਛਾ।
ਹਾਂ।
ਯਾਰ ਦੰਦੋਂ ਖੀਰੀ ਹੈ?
ਜਮਾ ਕੱਚੀ ਖੀਰੀ ਆ ਬਾਈ, ਬਿਲਕੁਲ।
ਲੈ ਵੀ ਮਿੱਤਰੋ, ਆਹ ਦੇਖ ਲਓ ਓਏ, ਆਹ ਵੱਛੀ ਚੈੱਕ ਕਰ ਲਓ ਮਿੱਤਰੋ, ਖੀਰੀ ਦਾ ਕੱਦ ਕਾਠ ਨੋਟ ਕਰ ਲਓ ਤੁਸੀਂ। ਇਹ ਮੈਂ ਇਧਰੋਂ ਲੈ ਕੇ ਦਿਖਾ ਦਿੰਦਾ, ਇਹ ਆ ਜਾ ਕਰਾਂ ਬਾਬਾ, ਲਿਆ ਕਰਾਂ। ਹੁਣ ਤੁਸੀਂ ਕੱਦ ਕਾਠ ਵੀ ਬਹੁਤ ਆ ਵੱਛੀ ਦਾ। ਇਹ ਵੱਛੀ ਦਾ ਫਿਰ ਮੈਨੂੰ ਐਂ ਦੱਸ ਦੇ ਤੂੰ ਵੀ ਕਿੰਨਾ ਰੇਟ ਕਰੇਗਾ?
ਰੇਟ ਬਾਈ ਆਪਾਂ ਜੋੜੇ ਜੋੜੇ ਦਾ ਕਰ ਦਿਆਂਗੇ ਜਾਂ ਚਾਰ ਪੰਜ ਦਾ ਇਕੱਠੀਆਂ ਕਰ ਹਾਂ, ਦੱਸ ਦਿਆਂਗੇ ਰੇਟ।
ਠੀਕ ਆ, ਠੀਕ ਆ। ਲੈ ਵੀ ਮਿੱਤਰੋ ਨਾ, ਆਹ ਬਾਹਲੀ ਸੋਹਣੀ ਵੱਛੀ ਆ ਗਈ। ਆਹ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਵੱਛੀ ਆ ਗਈ ਮਿੱਤਰੋ। ਤੇ ਥੱਲੋਂ ਨਾ ਥਣ ਲੇਵੇ ਦੇ ਜੇ ਗੱਲ ਕਰਾਂ, ਚਾਰ ਹੀ ਥਣ ਨੇ।
ਗੁਲਾਬੀ ਥਣ ਲੱਗਿਆ ਬਾਈ, ਬਹੁਤ ਵਧੀਆ।
ਅੱਛਾ, ਹਾਂ ਦੇਖ ਲਓ, ਠੀਕ ਆ।
ਹਾਂ, ਮੂੰਹੋਂ ਵੀ ਦਿਖਾ ਦੇ ਬਾਈ, ਲੈ।
ਲੈ ਦਿਖਾ ਦਿੰਦੇ ਆ ਫਿਰ। ਲੈ ਸੋਹਣਿਆ ਸੱਜਣਾ, ਸਾਰੀ ਗੱਲਬਾਤ ਸਿਰਾ ਹੋ ਜੂ ਜੇ ਤੂੰ ਦੰਦ ਵੀ ਚੈੱਕ ਕਰਵਾਤੇ ਨਾ।
ਦੇਖ ਬਾਈ, ਹਲੇ ਬਿਰਲ ਵੀ ਨਹੀਂ ਪਾਈ ਦੰਦਾਂ 'ਚ।
ਹਾਂ ਬਈ ਹਾਂ, ਠੀਕ ਆ। ਅੱਛਾ, ਜਿਹੜੀ ਆ ਗਈ ਆਪਣੇ ਕੋਲੇ ਦੂਜੇ ਨੰਬਰ ਦੇ ਉੱਤੇ?
ਇਹ ਵੀ ਬਾਈ ਮੂੰਹੋਂ ਖੀਰੀ ਹੈਗੀ।
ਇਹ ਦੰਦੋਂ
ਇਹ 4.5 ਮਹੀਨੇ ਖੀਰੀ ਆ ਬਾਈ ਮੂੰਹੋਂ।
ਇਹ 4.5 ਮਹੀਨੇ?
4.5 ਮਹੀਨੇ, ਥੱਲੇ ਝੋਲੀ ਝਾਲੀ ਬਹੁਤ ਵਧੀਆ।
ਆਏ ਹਾਏ ਹਾਏ, ਆਹ ਦੇਖੋ ਮਿੱਤਰੋ, ਝੋਲੀ ਚੈੱਕ ਕਰਵਾ ਦਾਂ ਮੈਂ। ਲੈ ਖੋਲ ਕਰਾਂ ਬਾਬਾ।
4.5 ਮਹੀਨੇ ਗੱਭਣ ਆ ਬਾਈ।
ਇਹ 4.5
4 ਮਹੀਨੇ ਪੂਰੇ ਹੋ ਗਏ, ਪੰਜਵਾਂ ਮਹੀਨਾ ਲੱਗ ਗਿਆ ਬਾਈ।
ਠੀਕ ਆ।
ਹਾਂਜੀ।
ਲੈ ਵੀ ਆ ਜਾ ਕਰਾਂ। ਇਹ ਆਹਾ ਹਾ ਹਾ, 4.5 ਮਹੀਨੇ ਦੀ ਗੱਭਣ ਆ ਗਈ ਵੱਛੀ ਮਿੱਤਰੋ। ਆਹਾ ਵੱਛੀ ਦਾ ਮੂੰਹ ਮਣੰਗਾ ਚੈੱਕ ਕਰ ਲਓ ਤੁਸੀਂ।
ਹਾਂ ਬਾਈ।
ਤੇ ਬਾਬਾ ਇੱਧਰ ਨੂੰ ਲੰਮੀ ਲੈ ਕੇ ਜਾਈਂ, ਦੰਦ ਦਿਖਾਉਣੇ ਆ।
ਦਿਖਾ ਦੇ,
ਦਿਖਾ ਦੇ, ਦਿਖਾ ਦੇ। ਲੈ, ਇਹ ਤਾਂ ਸਾਰਿਆਂ ਨੂੰ ਸਿਰਾ ਗੱਲਬਾਤ ਆ। ਲੈ, ਚੌਲਾਂ ਦੇ ਦਾਣਿਆਂ ਵਰਗੇ ਪਏ ਆ। ਲੈ ਯਾਰ, ਮੋੜ ਲਾ। ਲੈ, ਪ੍ਰਿੰਟ ਪ੍ਰੁੰਟ ਦੇਖ ਲਓ।
ਥੱਲੇ ਝੋਲੀ ਝਾਲੀ ਦੇਖ ਬਾਈ, ਕਿੰਨੀ ਟੌਪ ਦੀ ਆ ਵੱਛੀ ਦੀ।
ਹਾਂ। ਨਹੀਂ, ਸਹੀ ਗੱਲ ਆ।
ਹਾਂ, ਹਾਂ।
ਲੈ ਵੀ ਮਿੱਤਰੋ, ਜਿਹੜੀ ਆਹਾ ਵੱਛੀ ਆ ਗਈ ਨਾ, ਆਹਾ ਵੱਛੀ 4.5 ਮਹੀਨੇ ਦੀ ਗੱਭਣ ਆ ਗਈ। ਨਹੀਂ, ਝੋਲੀ ਥੱਲੋਂ ਬਹੁਤ ਚੰਗੀ ਆ।
ਹਾਂ ਬਾਈ, ਹਾਂ, ਹਾਂ।
ਅੱਛਾ, ਰੇਟ ਇਹਨਾਂ ਦਾ ਕਿਵੇਂ ਰਹੂਗਾ?
ਰੇਟ ਬਾਈ, ਕਿਸੇ ਨੇ ਜੋੜਾ ਲੈਣਾ ਤਾਂ 1,05,000 ਦਾ ਦੇ ਦਿਆਂਗੇ ਬਾਈ।
ਇੱਕ ਪੰਜ ਦਾ?
ਹਾਂ ਬਾਈ, ਹਾਂ।
ਠੀਕ ਆ।
ਹਾਂ।
ਤੇ ਫਿਰ ਮੈਨੂੰ ਐਂ ਦੱਸ ਦੇ, ਜਿਹੜੀ ਤੇਰੀ ਆਹਾ ਆ ਗਈ ਯਾਰ ਵੱਛੀ, ਯਾਰ ਇਹ ਤਾਂ ਮੈਂ ਕਹਿੰਦਾ ਚੰਗੀ ਬਾਹਲੀ ਆ।
ਬਹੁਤ ਬਾਈ, ਥੱਲਿਓਂ ਝੋਲੀ ਝਾਲੀ ਬਹੁਤ ਵਧੀਆ ਹੈਗੀ।
ਇਹ ਮੈਨੂੰ ਐਂ ਦੱਸ ਦੇ ਵੀ ਕੈ ਮਹੀਨੇ ਦੀ ਗੱਭਣ ਆ?
ਇਹ 4 ਮਹੀਨੇ ਦੀ ਗੱਭਣ ਆ ਬਾਈ।
ਇਹ 4 ਮਹੀਨੇ ਦੀ।
ਹਾਂ।
ਤੇ ਉਮਰ ਇਹਦੀ?
ਉਮਰ ਇਹ ਚੌਕ ਦੇ ਦੰਦ ਚੱਕ ਗਈ ਬਾਈ।
ਅੱਛਾ।
ਹਾਂ, ਹਾਂ।
ਠੀਕ ਆ, ਚੱਲ ਕੋਈ ਗੱਲ ਨਹੀਂ। ਇਹ ਇੱਧਰ ਦੇਖਿਓ ਤੁਸੀਂ, ਆਹਾ 4 ਮਹੀਨੇ ਦੀ?
ਹਾਂ ਬਾਈ।
ਲੈ ਵੀ ਆਹਾ 4 ਮਹੀਨੇ ਦੀ ਗੱਭਣ ਆ ਗਈ। ਇਹ ਵੈਰੀ ਗੁੱਡ।
ਹੁਣ ਆ ਜੀ ਖਾਲੀ ਵੱਛੀ ਬਾਈ 35-40 ਹਜ਼ਾਰ ਦੀ ਵਿਕ ਜਾਂਦੀ ਹੈਗੀ। ਹਾਂ, ਮੂੰਹ ਦੀ ਕੁਆਲਿਟੀ ਕਬੂਲਟੀ ਦੇਖੋ, ਫੇਸ ਫੂਸ ਕਿੰਨਾ ਘੈਂਟ ਆ।
ਅੱਛਾ, ਇਹ ਖਾਲੀ ਵੱਛੀ?
ਨਹੀਂ, ਹਾਂ, ਇਹ 40, 35-40 ਹਜ਼ਾਰ ਦੀ ਵਿਕ ਜਾਂਦੀ ਹੈ ਬਾਈ।
ਠੀਕ ਹੈ ਗੱਲ।
ਚਲੋ ਆਪਣੇ ਕੋਲ ਭਾਅ ਨਾਲ, ਆਪਾਂ ਭਾਅ ਨਾਲ ਦੇ ਦੇਣੀਆਂ ਨੇ।
ਠੀਕ ਆ।
ਹਾਂ।
ਲੈ ਚੱਲ ਲੰਮੀ।
4 ਮਹੀਨੇ ਦੀ ਗੱਭਣ ਆ ਬਾਈ, ਚੈੱਕ ਪਾਸ।
ਕਿੰਨੇ ਦੀ?
ਹੈ ਬਾਈ, ਇਹ ਬਾਈ ਜੋੜੇ ਹੀ ਦੇ ਦਿਆਂਗੇ।
ਠੀਕ ਆ।
ਬਸ ਤਿੰਨੇ ਕਿਸੇ ਨੇ ਲੈਣੀਆਂ, 1.5 ਲੱਖ ਦੀਆਂ ਦੇ ਦਿਆਂਗੇ ਬਾਈ ਯਾਰ।
ਲੈ ਵੀ ਮਿੱਤਰੋ, ਆ ਵੀ 4 ਮਹੀਨੇ ਦੀ ਗੱਭਣ ਆ ਗਈ ਵੱਛੀ।
ਹਾਂ।
ਨਹੀਂ, ਸੋਹਣੀ ਆ ਵੱਛੀ ਤੇਰੀ।
ਕਿਸੇ ਨੇ ਤਿੰਨੇ ਵੱਛੀਆਂ ਇਕੱਠੀਆਂ ਲੈਣੀਆਂ ਤਾਂ 1.5 ਲੱਖ ਦੀਆਂ ਦੇ ਦਿਆਂਗੇ ਬਾਈ। ਹਾਂ।
ਠੀਕ ਹੈ।
ਹਾਂ, ਬਸ ਛੋੜ ਛੱਪੀ ਹੋਣਾ ਅਗਲਾ, ਬਾਹਲਾ ਨਹੀਂ ਅਗਲਾ ਮਜਬੂਰ ਕਰੇ।
ਠੀਕ ਆ ਗੱਲ।
ਹਾਂ।
ਅੱਛਾ, ਆਹਾ ਯਾਰ ਤੇਰੀ ਜਿਹੜੀ ਵੱਛੀ ਆ ਗਈ।
ਹਾਂ ਬਾਈ।
ਇਹਦਾ ਰੰਗ ਰੁੰਗ ਹੀ ਬੜਾ ਸਾਫ਼।
ਹਾਂ ਬਾਈ, ਇਹ ਜਰਸੀ ਮੰਨ ਲਓ, ਜਰਸੀ ਕ੍ਰਾਸ ਮੰਨ ਲਓ, 4 ਮਹੀਨੇ ਦੀ ਗੱਭਣ ਆ ਬਾਈ।
ਹਾਂ।
ਮੂੰਹੋਂ ਖੀਰੀ ਆ।
ਮੂੰਹੋਂ ਖੀਰੀ ਆ।
ਹਾਂ, 5-4 ਦਿਨਾਂ ਨੂੰ ਪੂਰੇ 4 ਮਹੀਨੇ ਹੋ ਜਾਣਗੇ ਬਾਈ।
ਠੀਕ ਆ।
ਹਾਂ।
ਲਿਆ ਕਰ।
ਥੱਲੇ ਝੋਲੀ ਝਾਲੀ ਬਹੁਤ ਆ, ਕਿਸੇ ਨੇ ਘਰੇ ਰੱਖਣ ਵਾਸਤੇ ਲੈਣੀ ਆ, ਬਹੁਤ ਸੋਹਣੀ ਵੱਛੀ ਆ।
ਇਹਨਾਂ ਦਾ ਯਾਰ ਦੁੱਧ ਵੀ ਸਿਰਾ ਹੀ ਹੋਊ।
ਹਾਂ ਬਾਈ, ਹਾਂ, ਹਾਂ। ਥੱਲੇ ਥਣ ਥੁਣ ਤੇ ਝੋਲੀ ਝਾਲੀ ਬਹੁਤ ਵਧੀਆ ਲੱਗੀ ਆ ਬਾਈ।
ਲੈ ਦੇਖਿਓ ਇਹਦਾ ਨਖਰਾ ਨੁਖਰਾ ਬਾਹਲਾ।
ਹਾਂ ਬਾਈ।
ਲੈ ਚੱਲ, ਲੰਮੀ ਲੈ ਚੱਲ।
ਮੂੰਹ ਮਾਂ ਦੀ ਕੁਆਲਿਟੀ ਪੂਰੀ ਵਧੀਆ ਹੈਗੀ ਐ।
ਇਹ 4 ਮਹੀਨੇ ਦੀ ਆ ਗਈ?
ਹਾਂ ਬਾਈ, 4 ਮਹੀਨੇ ਦੀ।
ਲੈ ਵੀ ਮਿੱਤਰੋ, ਜਿਹੜੀ ਆਹ ਵੱਛੀ ਆ ਗਈ, ਇਹ 4 ਮਹੀਨੇ ਦੀ ਗੱਭਣ ਆ।
ਥਣ ਝੋਲੀ ਝਾਲੀ ਪੂਰੀ ਟੌਪ ਦੀ ਆ ਬਾਈ, ਐ ਨਹੀਂ ਹੈਗਾ। ਹਾਂ।
ਇਹ ਝੋਲੀ ਦਿਖਾ ਦਈਏ ਆਪਾਂ?
ਦਿਖਾ ਦੇ, ਦਿਖਾ ਦੇ ਬਾਈ, ਦਿਖਾ ਦੇ।
ਲੈ ਕਰਾਂ, ਝੋਲੀ ਦਿਖਾ ਦਿੰਦੇ ਆਂਗੇ ਆਪਾਂ ਮਾੜਾ ਜਿਹਾ
ਐ ਨਹੀਂ, ਠੰਡੀ ਠੁੰਡੀ ਆ, ਵਧੀਆ, ਐ ਨਹੀਂ ਜਿਵੇਂ ਮਰਜ਼ੀ।
ਠੀਕ ਆ। ਇਹ ਆ ਦੇਖ ਲਓ ਮਿੱਤਰੋ। ਇਹ ਯਾਰ ਮੈਨੂੰ ਐਂ ਲੱਗਦਾ ਥਣ ਥੁਣ ਬੜਾ ਕਾਇਮ ਕੱਢੂ।
ਹਾਂ ਬਾਈ, ਹਾਂ, ਹਾਂ।
ਅੱਛਾ, ਜਿਵੇਂ ਆਪਣੇ ਕੋਲੇ ਆ ਆ ਗਈ।
ਹਾਂ ਬਾਈ।
ਇਹ ਆ ਗਈ ਆਪਾਂ
ਇਹ ਵੀ ਖੀਰੀ ਆ ਬਾਈ ਮੂੰਹੋਂ। ਹਾਂ, 13-14 ਕੁ ਮਹੀਨਿਆਂ ਦੀ ਵੱਛੀ ਆ ਬਾਈ, 33 ਦਿਨ ਹੋ ਗਏ ਅੱਜ ਸੀਮਨ ਲੱਗੇ ਨੂੰ।
33 ਦਿਨ?
ਹਾਂ ਬਾਈ।
ਠੀਕ ਆ, ਸੀਮਨ ਲੱਗਿਆ ਸੈਕਸਡ।
ਲੱਗਿਆ ਵੀ ਸੈਕਸਡ ਆ ਬਾਈ ਇਹਦੇ। ਹਾਂ, ਉਹਨਾਂ ਦੇ ਸੈਕਸਡ ਲੱਗਿਆ, ਪਰ ਆਪਾਂ ਨਹੀਂ ਕਹਿੰਦੇ ਬਾਈ। ਕਈ ਵਾਰ ਨਾ ਸੈਕਸਡ 'ਚ ਬੱਸਾ ਆ ਜਾਂਦਾ, ਅਗਲਾ ਕਹਿੰਦਾ ਯਾਰ ਤੁਸੀਂ ਕਿਹਾ ਸੀ ਸੈਕਸਡ ਲੱਗੇ ਵੇ ਆ।
ਠੀਕ ਹੈ।
ਠੀਕ ਆ, ਅਸੀਂ ਨਹੀਂ ਕਹਿੰਦੇ। ਹਾਂ।
ਇਹ ਆ ਦੇਖ ਲਓ ਮਿੱਤਰੋ, ਇਹ ਕਾਫੀ ਕਲਰ ਆ ਗਿਆ।
ਹਾਂ, ਕਾਫੀ ਕਲਰ ਤੇ ਬਾਈ, ਥੱਲੇ ਥਣ ਥੁਣ ਬਹੁਤ ਵਧੀਆ ਲੱਗਿਆ, ਮੂੰਹੋਂ ਖੀਰੀ ਆ ਜਮਾ।
ਇਹ ਕਿੰਨੇ ਦੀ?
ਹੈ ਬਾਈ? ਇਹ ਬਾਈ, ਇਹ ਪੰਜੇ ਵੱਛੀਆਂ ਇਕੱਠੀਆਂ ਲੈਣੀਆਂ ਤਾਂ ਉਸ ਹਿਸਾਬ ਨਾਲ ਦੇ ਦਾਂਗੇ, ਜੋੜਾ ਲੈਣਾ ਦੋਨਾਂ ਗੱਭਣ ਜਰਸੀ ਤੇ ਇਹ ਜਰਸੀ ਲੈਣੀ ਆ, 65,000 ਦਾ ਜੋੜਾ ਦੇ ਦਾਂਗੇ।
ਠੀਕ ਆ। ਲੈ ਵੀ ਮਿੱਤਰੋ, ਆਹ ਕਾਫੀ ਕਲਰ ਦੇ ਨਾ 33 ਦਿਨ ਹੋ ਗਏ, ਸੈਕਸਡ ਸੀਮਨ ਲੱਗਿਆ ਹੋਇਆ।
ਜੇ ਕਿਸੇ ਦਾ ਜੋੜਾ ਲੈਣਾ ਦੋਨਾਂ ਦਾ, 65,000 ਦਾ ਜੋੜਾ ਦੇ ਦਿਆਂਗੇ ਬਾਈ।
ਠੀਕ ਆ।
ਹਾਂ, ਕਿਸੇ ਨੇ ਪੰਜੇ ਇਕੱਠੀਆਂ ਲੈਣੀਆਂ ਤਾਂ 2,10,000 ਦੀਆਂ ਦੇ ਦਿਆਂਗੇ ਬਾਈ।
ਠੀਕ ਆ। ਤੇ ਜਿਹੜੀ ਤੇਰੀ ਆਹ ਕਾਲੀ ਵੱਛੀ ਆ?
ਹਾਂ ਬਾਈ।
ਇਹਦੀ ਉਮਰ ਕਿੰਨੀ ਕੁ ਆ?
ਇਹ ਹੈਗੀ ਆ 8.5 ਮਹੀਨਿਆਂ ਦੀ ਬਾਈ।
ਇਹ 8.5 ਮਹੀਨੇ ਦੀ।
8.5, 9 ਮਹੀਨਿਆਂ ਦੀ
ਯਾਰ, ਬਾਈ। ਮੈਂ ਹੁਣ ਦੇਖਿਆ ਜਦੋਂ ਤੂੰ ਇੱਧਰ ਕੀਤੀ ਸੀ, ਥਣਾਂ ਦਾ ਗੈਪ ਗੂਪ ਚੰਗਾ।
ਬਾਹਲਾ ਬਾਈ, ਬਾਹਲਾ, ਲੱਤਾਂ ਲੁੱਤਾਂ ਦੀ ਕਿੰਨੀ ਮਜ਼ਬੂਤ ਆ, ਤੋਂ ਚਮਕ ਦੇਖੋ ਸਰੀਰ 'ਚ।
ਹਾਂ, ਦੁੱਧ ਦੇ ਪਲੇ ਵੇ ਬੱਚੇ ਆ ਬਾਈ, ਐ ਨਹੀਂਗੇ।
ਲਿਆ ਕਰਾਂ। ਅੱਛਾ, ਇਹ ਫਾਰਮ ਵਾਲੀ ਆ ਗਈ।
ਹਾਂ ਬਾਈ, ਹਾਂ ਹਾਂ, ਲੱਤਾਂ ਲੁੱਤਾਂ ਹੀ ਦੇਖੋ।
ਲੈ ਵੀ ਆਹ ਦੇਖ ਲਓ ਮਿੱਤਰੋ, ਨਿੱਕਾ ਜਿਹਾ ਮੂੰਹ ਆ।
ਨਹੀਂ ਹੁਣ ਆ ਬੱਚੀ ਦਾ 7-8 ਮਹੀਨੇ ਦੀ ਹੁੰਦੀ ਨਹੀਂ ਬਾਈ। ਥੱਲੇ ਦੇਖੋ ਲੱਤਾਂ ਲੁੱਤਾਂ ਦਾ ਦੇਖੋ, ਤੋਰ ਦਿਓ ਬਾਹਰ।
ਲੈ ਚੱਲ, ਲੈ ਚੱਲ। ਹੁਣ ਨਾ ਮਿੱਤਰੋ ਆਹ ਦੇਖ ਲਓ, ਆਹ ਫਾਰਮ ਵਾਲੀ ਵੱਛੀ ਆ ਗਈ, 7 ਕੁ ਮਹੀਨੇ ਦੀ ਵੱਛੀ ਆ। ਲੈਂਥ ਲੁੰਥ ਤੇ ਚਮਕ ਚਮਕ ਦੇਖ ਲਓ।
ਹਾਂ ਬਾਈ,
ਤੇ ਇਹ ਆਪਾਂ ਕਿਵੇਂ ਇਹਨਾਂ ਦਾ ਤਿੰਨਾਂ ਦਾ ਇਕੱਠਾ?
ਇਹ ਤਿੰਨਾਂ ਦਾ ਇਕੱਠਾ ਕਰ ਦਿਆਂਗੇ ਬਾਈ।
ਅੱਛਾ, ਜਿਹੜੇ ਆ ਆ ਗਏ ਯਾਰ ਤੇਰੇ, ਇਹ ਕਹਿ ਕਹਿ ਮਹੀਨੇ ਦੀਆਂ ਬੱਚੀਆਂ ਦੋਨੇ?
ਹਾਂ ਬਾਈ, ਇਹ ਵੀ ਬਾਈ 7-7 8-8 ਮਹੀਨਿਆਂ ਦੇ ਬੱਚੇ, 8-8 ਮਹੀਨਿਆਂ ਦੇ ਬਾਈ।
ਠੀਕ ਹੈ ਯਾਰ, ਮੈਨੂੰ ਐਂ ਦੱਸ ਦੇ ਇਹ।
ਹਾਂ, ਇਹ ਜਿਹੜਾ ਮਿਲਦੇ ਨਹੀਂ ਬਾਈ, ਲੋਕ ਬਹੁਤ ਮੰਗਦੇ ਨੇਗੇ।
ਅੱਛਾ,
ਹਾਂ, ਦੋ ਤਿੰਨ ਮਿਲਦੇ ਆ, ਮਾਲ ਹੀ ਬਹੁਤ ਘੱਟ ਮਿਲਦਾ ਨਾ ਮੂਹਰੇ।
ਮੈਨੂੰ ਐਂ ਦੱਸ, ਇਹ ਪਹਿਲੇ ਸੂਏ ਸੂਏ ਵੀ ਮਤਲਬ ਕਿੰਨਾ ਕਿੰਨਾ?
ਇਹ ਬਾਈ 30 ਤੋਂ ਪਲੱਸ ਚੱਲਣਗੀਆਂ ਪਹਿਲਾਂ, ਇਹ ਆਪਾਂ ਦਾਅਵੇ ਨਾਲ ਕਹਿੰਦੇ ਹੈਗੇ।
30 ਤੋਂ।
ਹਾਂ, 30 ਤੋਂ ਪਲੱਸ ਚੱਲਣਗੀਆਂ, ਬੰਦਾ ਕੇਅਰ ਵਾਲਾ ਹੋਵੇ ਇਹਨਾਂ ਦੇ, ਜਿਵੇਂ ਪਹਿਲਾਂ ਦੁੱਧ ਤੋਂ ਪਲੀਆਂ ਆਈਆਂ ਨੇ ਫੀਡ ਫੂਡ ਨਾਲ।
ਠੀਕ ਹੈ।
ਹਾਂ
ਲੈ ਆ ਦੇਖਿਓ, ਮੈਂ ਤੁਹਾਨੂੰ ਆਹ ਦਿਖਾ ਦੇਣਾ। ਇਹ ਆਹ ਦੇਖ ਲਓ, ਵੱਛੀ ਚੈੱਕ ਕਰ ਲਓ। ਇਹ ਤਿੰਨਾਂ ਦਾ ਰੇਟ ਮੈਂ ਦੱਸੂਗਾ। ਇਹ ਵੀ ਖੋਲ ਕਰਾਂ ਹੈਪੀ।
ਹਾਂ ਬਾਈ,
ਅੱਛਾ, ਤਿੰਨਾਂ ਦਾ ਰੇਟ ਦੱਸ ਫਿਰ ਹੈਪੀ।
ਇਹ ਤਿੰਨੇ 60,000 ਦੀਆਂ ਦੇ ਦਿਆਂਗੇ ਬਾਈ, ਵਿੱਚੋਂ ਮਾਨਤਾਨ ਕਰ ਦਿਆਂਗੇ ਛੋਟ ਸੱਪੇ ਵਾਲਾ, ਪਰ ਰੇਟ 'ਚ ਬਾਹਲਾ ਫਰਕ ਨਹੀਂ ਹੋਣਾ ਬਾਈ, ਹਨਾ।
ਠੀਕ ਹੋ ਜੂਗਾ। ਠੀਕ ਆ।
ਹਾਂ
ਲੈ ਵੀ ਆਹ ਦੇਖ ਲਓ, ਹੁਣ ਇਹਦੀ ਵੀ ਆਪਾਂ ਤੋਰ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਇਹ ਤਾਂ ਦੋਨੇ ਹੀ ਯਾਰ ਨਾ ਇੱਕੋ ਜਿਹੀਆਂ ਹੀ ਆ ਗਈਆਂ, ਇਹਦਾ ਜਮਾ ਸੈੱਟ ਹੀ ਆ ਗਿਆ, ਦੋਨੇ ਭੈਣਾਂ ਭੈਣਾਂ ਹੀ ਲੱਗਦੀਆਂ।
ਹਾਂ ਹਾਂ ਹਾਂ, ਕੁਆਲਿਟੀ ਕੁਆਲਿਟੀ ਥੱਲੇ ਗੁਲਾਬੀ ਥਣ ਲੱਗਿਆ, ਬਹੁਤ ਵਧੀਆ ਬਾਈ।
ਇਹ ਆ ਹਾਂ, ਆਹਦਾ ਪੁੜਾ ਵੀ,
ਲੱਤਾਂ ਲੁੱਤਾਂ ਦਾ ਦੇਖੋ ਕਿੰਨੀਆਂ ਕਿੰਨੀਆਂ ਮੋਟੀਆਂ ਥੱਲੋਂ ਲੱਤਾਂ ਐ।
ਹਾਂ ਇਹਦਾ ਪੁੜਾ ਵੀ ਚੱਕਮਾ ਰੱਖਦੀ ਹੈ ਪੂਰਾ।
ਹਾਂ, ਐ ਨਹੀਂ ਹੈਗਾ, ਦੇਖੋ ਥਣ ਤੋਂ ਆ ਦੇਖ।
ਲੈ ਚੱਲ, ਲੈ ਚੱਲ, ਬਣ ਤੇ ਕਰਾ ਦੇਖ ਚੈੱਕ।
ਹਾਂ, ਇਹਦਾ ਘੜੀਸੀ ਫਿਰਦੀਆਂ ਬੰਦੇ ਨੂੰ ਵੀ।
ਨਹੀਂ, ਆਹ ਵੱਛੀ ਤੇਰੀ ਪੂਰੀ ਕੋਕਾ ਹੀ ਆ ਗਈ।
ਹਾਂ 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 ਬਾਈ,
ਅੱਛਾ ਹੈਪੀ, ਜੇ ਕੋਈ ਬੰਦਾ ਸਾਰੀਆਂ ਇਕੱਠੀਆਂ ਲੈਂਦਾ ਉਹ ਜਾਂ ਮਾਣ ਤਾਣ?
ਹਾਂ ਹਾਂ, ਉਹ ਮਾਨਤਾਨ ਕਰ ਦਿਆਂਗੇ ਬਾਈ।
ਠੀਕ ਆ।
ਹਾਂ, ਪਰ ਰੇਟ ਆਪਾਂ ਜਾਇਜ਼ ਹੀ ਕਰਦੇ, ਤੁਹਾਨੂੰ ਪਤਾ ਹੈਗਾ।
ਨੰਬਰ ਕਿੰਨਾ ਚੱਲਦਾ ਹੈਪੀ?
ਨੰਬਰ ਆਪਣੇ ਕੋਲ 87279 ਬਾਈ, 12588 ਬਾਈ।
ਠੀਕ ਆ। ਤੇ ਬਾਈ ਹੈਪੀ ਦੇ ਨਾ ਮਿੱਤਰੋ ਦੋ ਨੰਬਰ ਆਪਾਂ ਦੋਨੇ ਲਾ ਦਾਂਗੇ। ਜੇ ਮਿੱਤਰੋ ਕੋਈ ਵੀ ਵੱਛੀ ਤੁਹਾਨੂੰ ਫਿੱਟ ਆਉਂਦੀ ਹੈ, ਬਾਈ ਹੈਪੀ ਦੇ ਘਰੇ ਆ ਜਾਇਓ। ਘਰੇ ਆ ਕੇ ਨਾ ਕੋਈ ਵੀ ਵੱਛੀ ਜੇ ਫਿੱਟ ਆਉਂਦੀ ਹੈ, ਇੱਥੇ ਆ ਜਾਓਗੇ, ਤਸੱਲੀ ਕਰ ਲਓਗੇ, ਤਸੱਲੀ ਕਰਕੇ ਆਪਦੀ ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ। ਕਿਵੇਂ ਲੱਗੀਆਂ ਵੱਛੀਆਂ ਦੱਸਿਓ ਜਰੂਰ। ਹੈਪੀ ਬਾਈ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ।